ਇਹ 2 ਨੰਬਰ ਝੰਡੀ ਦੀ ਕੁਸ਼ਤੀ ਆ, 31,000 ਦੀ ਝੰਡੀ ਦੀ ਕੁਸ਼ਤੀ ਆ। ਬਾਈ ਜਬਰਾਜ ਪਹਿਲਵਾਨ ਖੈਰ ਦੀ, ਇੱਕ ਵਾਰ ਕਰੋ ਹੱਥ ਖੜਾ ਮੱਲ ਜੀ। ਗਵਾਂਢੀ ਪਹਿਲਵਾਨਾਂ ਨਸਾਨ ਪਹਿਲਵਾਨ ਜੀ, ਉਹਨਾਂ ਦਾ ਭਤੀਜਾ ਤੇ ਗੁਰਮੀਤ ਪਹਿਲਵਾਨ ਜੀ ਦਾ ਸ਼ਾਗਿਰਦ, ਬਾਜ ਪਹਿਲਵਾਨ ਜੀ ਦਾ ਬੇਟਾ ਹੈ। ਇੱਕ ਵਾਰ ਤਾੜੀਆਂ ਲਾ ਦਿਓ ਮੱਲ ਦੇ ਲਈ ਬਣਾ ਕੇ। ਔਰ ਕਹਿ ਦਈਏ ਵੀ ਸਿਰੇ ਦੀ ਘੁਲਣੀ ਦਾ ਮਾਲਕ ਆ। ਪਰ ਦੂਸਰੇ ਪਾਸੇ ਸੰਨੀ ਪਹਿਲਵਾਨ ਰਾਮੇਵਾਲ, ਇਸ ਮੱਲ ਦੀ ਵੀ ਪ੍ਰਸਿੱਧੀ ਵੱਡੀ ਆ। ਇਹ 2 ਨੰਬਰ ਝੰਡੀ ਦੀ ਕੁਸ਼ਤੀ ਆ, 20 ਮਿੰਟ ਦਾ ਸਮਾਂ ਇਹ ਨੋਟ ਦਾ ਪਹਿਲਵਾਨ, ਗਵਾਂਢੀ ਪਹਿਲਵਾਨ। ਪਰ ਦੂਸਰੇ ਪਾਸੇ ਸਨੀ ਪਹਿਲਵਾਨ ਰਾਮੇਵਾਲ, ਬਾਈ ਲਾਭ ਪਹਿਲਵਾਨ ਖੰਭ ਅਖਾੜਾ, ਸੁੱਖਾ ਪਹਿਲਵਾਨ।
ਵਾਹ ਬਈ ਵਾਹ, ਬਹੁਤ ਵਧੀਆ ਕੁਸ਼ਤੀ। ਦੇਖੋ ਵੀ 2 ਨੰਬਰ ਪਟਕੇ ਦੀ ਕੁਸ਼ਤੀ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਓਏ ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਆਪਣੇ ਸਰੀਰ ਬਾਝੋਂ ਹਾਣੀਓ, ਲੱਗੀਆਂ ਨਾ ਕਿਸੇ ਨੇ ਨਿਭਾਉਣੀਆਂ, ਆਪਣੇ ਸਰੀਰ ਬਾਝੋਂ ਹਾਣੀਓ, ਲੱਗੀਆਂ ਨਾ ਕਿਸੇ ਨੇ ਨਿਭਾਉਣੀਆਂ।
ਉਧਰ ਬੌਬੀ ਦੇ ਦਰਮਿਆਨ ਵੀ ਪੂਰਾ ਜ਼ੋਰ ਲੱਗਿਆ ਪਿਆ। ਓ ਬੱਲੇ ਬੱਲੇ ਬੱਲੇ, ਆਏ ਹਾਏ ਹਾਏ ਹਾਏ, ਨਹੀਂ ਉਹ ਰੀਸਾਂ, ਨਹੀਂ ਉਹ ਰੀਸਾਂ। ਵਾਕਿਆ ਕੁਸ਼ਤੀਆਂ ਤਿੰਨੋਂ ਪਿਆਰੀਆਂ ਨੇ ਮੈਦਾਨ ਦੇ ਵਿੱਚ। ਸੁੱਚਾ ਪਹਿਲਵਾਨ ਜੀ, ਇੱਕ ਸੈਂਟਰ 'ਚ ਕਰ ਲਓ ਕੁਸ਼ਤੀ ਛੁਡਵਾ ਕੇ ਜੀ।
ਹਾਏ ਹਾਏ, ਵਾਹ ਵੀ ਵਾਹ, ਸਵਾਦ ਆ ਗਿਆ ਕੁਸ਼ਤੀਆਂ ਦੇਖ ਕੇ। ਇਹਨੂੰ ਕਹਿੰਦੇ ਨੇ ਮੱਲਯੁੱਧ, ਇਹਨੂੰ ਕਹਿੰਦੇ ਨੇ ਮਾਂ ਖੇਡ ਕੁਸ਼ਤੀ। ਵਾਹ ਜੀ ਵਾਹ, ਪਹਿਲਵਾਨਾਂ ਦੇ ਘੋਲ ਬਹੁਤ ਵਧੀਆ। ਦੇਖੋ ਸਾਨ੍ਹਾਂ ਦੇ ਭੇੜ ਹੋ ਰਹੇ ਨੇ। ਕਹਿੰਦਾ ਘੋਲ ਖੇਡ ਜਮੰਤਰੀ ਦੌੜ ਮੇਲੇ, ਵੱਜਣ ਇਕੱਠ ਹੱਸਣ ਹਸਾਉਣ ਦੇ ਲਈ, ਤੇ ਉਹ ਲੈਣ ਜਹਾਨ ਤੇ ਕੀ ਆਇਆ, ਥਾਪੀ ਮਾਰੀ ਨਾ ਜ਼ੋਰ ਜਮਾਉਣ ਦੇ ਲਈ। ਤੇ ਉਹ ਲੈਣ ਜਹਾਨ ਤੇ ਕੀ ਆਇਆ, ਥਾਪੀ ਮਾਰੀ ਨਾ ਜ਼ੋਰ ਜਮਾਉਣ ਦੇ ਲਈ।
ਵਾਕਿਆ ਕਹਿੰਦੇ ਚੱਲਦਾ ਹੋਇਆ ਮੱਲ ਦੇ ਨਾਲ ਪਹਿਲਵਾਨਾਂ ਦਰਮਿਆਨਾ। 2 ਨੰਬਰ ਝੰਡੀ ਦੀ ਕੁਸ਼ਤੀ ਇਹਨਾਂ ਪਹਿਲਵਾਨਾਂ ਦਰਮਿਆਨ ਚੱਲਦੀ ਹੋਈ। ਵੇਖਦੇ ਆ ਕੌਣ ਜਿੱਤੇਗਾ, ਕੌਣ ਹਾਰੇਗਾ। ਕਿ ਪੱਟਾਂ ਦੀ ਤਿਆਰੀ ਦੱਸਦੀਆਂ ਬੈਠਕਾਂ, ਉਹ ਮੋਟੀ ਧੌਣ ਭਰਦੀ ਗਵਾਹੀ ਜੋਰਾਂ ਦੀ, ਸਿੰਗਾਰਦੇ ਨੇ ਡੰਡ ਡੌਲਿਆਂ ਦੀ ਸਿਹਤ ਨੂੰ, ਮਿਹਨਤ ਮੁਹਤਾਜ ਨਾ ਸਟੈਪਾਂ ਮੋਰਾਂ ਦੀ। ਉਹ ਖਾਧੀ ਵੀ ਖੁਰਾਕ ਚਿਹਰਾ ਛੱਡੇ ਲਾਲੀਆਂ, ਸਾਦਗੀ ਵਧਾਉਂਦੀ ਸੋਭਾ ਉਸਤਾਦ ਦੀ। ਕਿ ਸੋਨੀ ਘੱਟ ਬੋਲਣਾ ਪਸੰਦ ਮੱਲਾਂ ਨੂੰ, ਤਾਈਓ ਕੁਦਰਤ ਨਾਲ ਸ਼ੋਹਰਤਾਂ ਨਵਾਜ਼ਦੀ। ਉਹ ਸੋਨੀ ਘੱਟ ਬੋਲਣਾ ਪਸੰਦ ਮੱਲਾਂ ਨੂੰ, ਤਾਈਓ ਕੁਦਰਤ ਨਾਲ ਸ਼ੋਹਰਤਾਂ ਨਵਾਜ਼ਦੀ। ਕੁਸ਼ਤੀਆਂ ਦੋਨੋਂ ਪਿਆਰੀਆਂ ਨੇ, ਪਰ ਪਰਲੇ ਪਾਸੇ ਜੱਸ ਪਹਿਲਵਾਨ ਪੱਟੀ ਵਾਲਾ ਉੱਪਰਲੇ ਪਾਸੇ ਆ ਤੇ ਨਿਚਲੇ ਪਾਸੇ ਬੌਬੀ ਪਹਿਲਵਾਨ ਕਾਲਾ ਸੰਘਿਆ। ਇਧਰਲੇ ਪਾਸੇ 2 ਨੰਬਰ ਝੰਡੀ ਦੀ ਕੁਸ਼ਤੀ ਸਨੀ ਤੇ ਜਬਰਾਜ ਦਰਮਿਆਨ ਚੱਲਦੀ ਹੋਈ। ਜ਼ੋਰ ਪੂਰਾ ਲੱਗਿਆ ਪਿਆ।
ਛੇਵੇਂ ਪਾਤਸ਼ਾਹ ਜੀ ਦੇ, ਉਹਨਾਂ ਨੇ ਛੇਵੇਂ ਪਾਤਸ਼ਾਹ ਦੀਆਂ ਬੜੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇੱਕ ਪ੍ਰਸਾਦੀ ਹਾਥੀ, ਇੱਕ ਘੋੜੇ ਨੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਬੜੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ ਸੇਵਾ ਕਰਕੇ। ਇੱਕ ਕੁੱਤੀ ਜੋ ਕਿ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਲੰਘ ਹੇਠਾਂ ਬੈਠੀ ਰਹਿੰਦੀ ਸੀ, ਜਦੋਂ ਛੇਵੇਂ ਪਾਤਸ਼ਾਹ ਜੀ ਨੂੰ ਜ਼ਹਿਰ ਦਿੱਤੀ ਤਾਂ ਉਹ ਜਿਹੜੀ ਜ਼ਹਿਰ ਸੀ ਕੁੱਤੀ ਦੇ ਮੂਹਰੇ ਰੱਖੀ, ਤਾਂ ਉਹਨੇ ਵੀ ਕਹਿੰਦੇ ਜਦੋਂ ਆਪਣੀ ਦਹੀਂ ਖਾਧੀ ਤਾਂ ਉਹਦੀ ਮੌਤ ਹੋ ਗਈ ਤੇ ਉਹਨੇ ਵੀ ਆਪਣੇ ਛੇਵੇਂ ਪੰਜਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਹ ਜਾਨਵਰ ਨੇ ਵੀ ਰਾਜਾ ਖਾਨ ਜੀ ਆਪਣੀਆਂ ਘੋੜੀਆਂ ਲੈ ਕੇ ਪਹੁੰਚੇ ਨੇ, ਉਹ ਵੀ ਆਪਣਾ ਕਰਤੱਵ ਕਰਕੇ ਦਿਖਾਉਣਗੀਆਂ। ਇਹਨਾਂ ਨੂੰ ਸਿੱਖਿਆ ਦਿੱਤੀ ਹੋਈ ਹੈ, ਦੇਖੋ ਇਹਨਾਂ ਦਾ ਕਰਤੱਵ ਜੀ।
ਉਹ ਬੱਲੇ ਬੱਲੇ ਬੱਲੇ। ਲਓ ਇੱਧਰ ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਪਰਲੇ ਪਾਸੇ ਬੌਬੀ ਬਲਵਣ ਕਾਲਾ ਸੰਗਿਆਂ ਵਾਲਾ ਉੱਪਰਲੇ ਪਾਸੇ ਆ ਤੇ ਨੀਚਲੇ ਪਾਸੇ ਜੱਸ ਪਹਿਲਵਾਨ ਪੱਟੀ। ਇਧਰਲੇ ਪਾਸੇ 2 ਨੰਬਰ ਝੰਡੀ ਦੀ ਕੁਸ਼ਤੀ ਸ਼ੁਰੂ ਹੋਈ ਆ। ਕਾਲੇ ਰੰਗ ਦੇ ਲੰਗੋਟ ਵਿੱਚ ਯੁਵਰਾਜ ਆ ਖੈਰਦੀ ਦੀ ਧਰਤੀ ਦਾ, ਪਰ ਦੂਸਰੇ ਪਾਸੇ ਸਨੀ ਪਹਿਲਵਾਨ ਰਾਮੇਵਾਲ ਕਿ ਮੌਲਿਆਂ ਦੇ ਕੋਲ ਵੜੇ ਗੱਡੇ ਕੱਢੇ ਜਾਂਦੇ ਨਾ, ਉਹ ਸੁੱਖੀ ਲੋਕੋ ਬਾਜੀਆਂ ਚ ਲੱਕੇ ਛੱਡੇ ਜਾਂਦੇ ਨਾ। ਕਿ ਵੱਡੇ ਵੱਡੇ ਮੱਲ ਬਿਰਲੇ ਹੀ ਬਣਦੇ ਹੁੰਦੇ ਨੀ ਦਲੇਰ ਪੁੱਤ ਢਾਉਣੇ ਲੋਕੋ ਵਾਲਿਆ। ਉਹ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ, ਔਖੇ ਕੋਬਰੇ ਪਟਾਰੀ ਵਿੱਚ ਪਾਉਣੇ ਲੋਕੋ ਵਾਲਿਆ, ਔਖੇ ਕੋਬਰੇ ਪਟਾਰੀ ਵਿੱਚ ਪਾਉਣੇ ਲੋਕੋ ਵਾਲਿਆ। ਵਾਕਿਆ ਕਹਿੰਦੇ
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਕਿਹੜਾ ਪਹਿਲਵਾਨ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਦੁਨੀਆ ਪਹੁੰਚੀ ਜਾਂਦੀ ਏ ਔਰ ਦੂਰੋਂ ਨੇੜੋਂ ਹੁੰਮ ਹੁਮਾ ਕੇ, ਸਿੰਗ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਔਰ ਸਿੰਗ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ।
ਬਾਈ ਸੁੱਖਾ ਪਹਿਲਵਾਨ ਟੰਡ, ਲਾਭ ਪਹਿਲਵਾਨ ਖੰਭ ਅਖੜਾ। ਸੋ ਛੋਟੀ ਕੁਸ਼ਤੀ ਦੋਨੋਂ ਪਹਿਲਵਾਨਾਂ ਨੂੰ ਬੇਨਤੀ ਹੈ ਪਲੀਜ਼ ਤਿਆਰ ਹੋ ਕੇ ਵਿੱਚ ਆਉਣਗੇ। ਪਰ ਪਰਲੇ ਪਾਸੇ ਜੱਸ ਪਹਿਲਵਾਨ ਪੱਟੀ ਵਾਲਾ ਉੱਪਰਲੇ ਪਾਸੇ ਆ। ਉਹ ਬੱਲੇ ਬੱਲੇ ਬੱਲੇ, ਆਏ ਹਾਏ ਹਾਏ, ਨਹੀਂ ਉਹ ਰੀਸਾਂ। ਵਾਕਿਆ ਚੱਲਦਾ ਹੋਇਆ ਮੱਲ ਦੇ ਨਾਲ ਗੱਭਰੂਆਂ ਦਰਮਿਆਨ, ਪਰ ਇਧਰਲੇ ਪਾਸੇ ਯੁਵਰਾਜ ਤੇ ਸੰਨੀ ਦਰਮਿਆਨ 2 ਨੰਬਰ ਝੰਡੀ ਦੀ ਕੁਸ਼ਤੀ ਚੱਲਦੀ ਹੋਈ। ਬਾਤਾਂ ਸਮੇਂ ਦੀਆਂ ਕਿ ਹੱਕ ਬਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਉਹ ਬੇਈਮਾਨੀ ਕਰਦੇ ਨੂੰ ਰੋਕਣਾ ਵੀ ਕੋਈ ਮੰਦੀ ਗੱਲ ਨਹੀਂ। ਕਿ ਫੌਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ ਏ ਸਾਡਾ ਕੰਮ ਕਾਲੇ ਧੰਦੇ ਦਾ। ਕਿ ਸੱਚੀ ਕਹਿਣੀ ਸੱਚੀ ਸੁਣਨੀ, ਸਿਰ ਕਦੇ ਵੀ ਝੁਕਦਾ ਨਹੀਂ। ਉਹ ਸਮਾਂ ਚੰਗਾ ਹੋਵੇ ਜਾਂ ਮਾੜਾ, ਪੰਮਿਆ ਕਦੇ ਵੀ ਰੁਕਦਾ ਨਹੀਂ। ਸਮਾਂ ਚੰਗਾ ਹੋਵੇ ਜਾਂ ਮਾੜਾ, ਪੰਮਿਆ ਕਦੇ ਵੀ ਰੁਕਦਾ ਨਹੀਂ।
ਹਾਂਜੀ, ਇੱਥੇ ਹਾਂ ਕੁਸ਼ਤੀ ਦੇ ਅੰਦਰ ਰੱਖ ਲਓ। ਬਹੁਤ ਵਧੀਆ ਵੀ 2 ਨੰਬਰ ਪਟਕੇ ਦੀ ਕੁਸ਼ਤੀ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਇੱਕ ਪਾਸੇ ਸਨੀ ਪਹਿਲਵਾਨ ਜੀ ਰਾਮੇਵਾਲ ਮੇਜਰ ਪਹਿਲਵਾਨ ਦਾ ਤਿਆਰ ਕੀਤਾ ਪਹਿਲਵਾਨ ਹੈ, ਦੂਜੇ ਪਾਸੇ ਯੁਵਰਾਜ ਪਹਿਲਵਾਨ ਜੀ ਖੈਰ ਦੀ ਨਿਸ਼ਾਨ ਪਹਿਲਵਾਨ ਜੀ ਦਾ ਤਿਆਰ ਕੀਤਾ ਪਹਿਲਵਾਨ ਹੈ। ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਨੱਚਣ ਕੁੱਦਣ ਮਨ ਦਾ ਚਾਉ, ਲਿਖਿਆ ਵਿੱਚ ਗੁਰਬਾਣੀ, ਮੇਲੇ ਦੇ ਵਿੱਚ ਮੇਲੀ ਮਿਲਦੇ, ਖੇਡਾਂ ਦੇ ਵਿੱਚ ਹਾਣੀ, ਔਰ ਸਿੰਗ ਫਸ ਗਏ ਕੁੰਡੀਆਂ ਦੇ, ਕੋਈ ਨਿੱਤਰੂ ਬੜੇਵੇਂ ਖਾਣੀ, ਔਰ ਸਿੰਗ ਫਸ ਗਏ ਕੁੰਡੀਆਂ ਦੇ, ਕੋਈ ਮਿੱਤਰ ਬੜੇ ਵੇਖਾਣੇ।
ਸੋਥੀ ਵੱਡਾ ਧੰਨਵਾਦ ਕਰਦੇ ਆ ਪਾਲਾ ਪਹਿਲਵਾਨ ਜੀ ਜੱਖੇਵਾਲ, ਨਾਲੇ ਸੰਜੂ ਪਹਿਲਵਾਨ ਜੀ ਜੱਖੇਵਾਲ ਖਾੜੇ ਸਮੇਂ ਤੇ ਚੇਚੇ ਤੌਰ ਤੇ ਪੁੱਜੇ ਹੋਏ ਆ। ਭਰਮਾ ਸਵਾਗਤ ਹੈ, ਨਿੱਘੀ ਜੀ ਨੂੰ ਆਖਦੇ ਆ। ਪਰ ਇਧਰਲੇ ਪਾਸੇ 2 ਨੰਬਰ ਝੰਡੀ ਦੀ ਕੁਸ਼ਤੀ ਇਹਨਾਂ ਪਹਿਲਵਾਨਾਂ ਦਰਮਿਆਨ ਚੱਲਦੀ ਹੋਈ। ਉਹ ਬੱਲੇ ਬੱਲੇ ਬੱਲੇ, ਆਏ ਹਾਏ ਹਾਏ ਹਾਏ। ਕਹਿੰਦਾ ਚੋਖਾ ਜੇ ਇਨਾਮ ਮਿਲਦਾ ਏ ਮਾਲੀ ਦਾ, ਉਹ ਸੋਨੀ ਉੱਥੇ ਪਹੁੰਚਣਾ ਆਸਾਨ ਥੋੜੀ ਆ। ਮੱਲੀ ਆ ਮਖੌਲ ਨੀ ਧਾਰ ਖੰਡੇ ਦੀ, ਮੰਡੀਆਂ 'ਚ ਵੇਖੇ ਜੋ ਸਮਾਨ ਥੋੜੀ ਆ।
ਜੀ ਇੰਸਪੈਕਟਰ ਪੰਜਾਬ ਪੁਲਿਸ ਜਲੰਧਰ ਤੋਂ, ਜੋ ਕਿ ਆਪ ਬਹੁਤ ਵਧੀਆ ਖਾੜਾ ਚਲਾ ਰਹੇ ਨੇ ਕੱਲੋਵਾਲ ਦੇ ਪਵਿੱਤਰ ਧਰਤੀ ਦੇ ਉੱਤੇ, ਲਾਈਵ ਦੇ ਜ਼ਰੀਏ ਠੱਠਗੜ੍ਹ ਦੇ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ। ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਸਰਦਾਰ ਟਹਿਲਚੰਦ ਸਿੰਘ ਜੀ, ਇੰਸਪੈਕਟਰ ਸਾਹਿਬ ਪੰਜਾਬ ਪੁਲਿਸ ਜਲੰਧਰ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ। ਵਾਹ ਉਹ ਜਵਾਨੋ, ਕਹਿੰਦਾ ਉਹ ਜੰਮਣਾ ਵੀ ਕਾਹਦਾ ਜੰਮਣਾ, ਜੇ ਨਾ ਹੋਵਣ ਚਰਚੇ।
ਹੈਲੋ, ਸੋ ਮੈਂ ਬੇਨਤੀ ਕਰਦਾ ਚਾਂਦੀ ਪਹਿਲਵਾਨ ਜੱਖੇਵਾਲ, ਸਾਮਵੀਰ ਪਹਿਲਵਾਨ ਕੋਹਾਲੀ, ਪਲੀਜ਼ ਲੰਗੋਟੇ ਲਾ ਕੇ ਲਾਈਨ ਅਪ ਹੋ ਜਾਓ ਮੱਲ ਜੀ।
ਘੋੜੀ ਕਹਿ ਦੇ ਪਰੇ ਕੱਢ ਦੇ ਯਾਰ।
ਬਾਈ ਘੋੜੀ ਵਾਲੇ, ਘੋੜੀ ਵਾਲੇ, ਘੋੜੀ ਵਾਲੇ ਵੀਰ ਨੂੰ ਬੇਨਤੀ ਆ ਪਲੀਜ਼।
ਅੱਜ ਘੋੜੀ ਵਾਲੇ ਵੀਰ ਨੂੰ ਪਰਾਂ ਲੈ ਜਾ ਵੀਰੇ, ਉੱਥੇ ਨਿਗਾਹ ਪੈ ਜੂ ਵੀਰਾਂ ਦੀ, ਕੋਈ ਗੱਲ ਨਹੀਂ।
ਬਸ ਵੀਰੇ ਕੋਈ ਗੱਲ ਨਹੀਂ, ਹੁਣ ਬਹੁਤ।
ਹਾਂ, ਬਹੁਤ ਹੋ ਗਿਆ, ਚਲੋ ਕੋਈ ਗੱਲ ਨਹੀਂ, ਧੰਨਵਾਦ ਕਰੋ।
ਟੋਲੀ ਟੋਲੀ ਟੋਲੀ, ਉਹ ਟੋਲੀ ਬਾਈ,
ਓਏ ਹੋਏ ਹੋਏ ਓਏ ਹੋਏ ਹੋਏ ਹੋਏ, ਹਾਏ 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 ਹਾਏ, ਬੱਲੇ ਤੇਰੇ,
ਵਾਹ ਵੀ ਵਾਹ, ਨਹੀਂ ਹੋ ਰੀਸਾ। ਵਾਕਿਆ 2 ਨੰਬਰ ਝੰਡੀ ਦੀ ਕੁਸ਼ਤੀ ਇਹਨਾਂ ਪਹਿਲਵਾਨਾਂ ਦਰਮਿਆਨ ਚੱਲਦੀ ਹੋਈ। ਜ਼ੋਰ ਪੂਰਾ ਲੱਗਿਆ ਪਿਆ, ਜਾਨ ਪੂਰੀ ਲੱਗੀ ਪਈ ਆ ਕਿ ਸੋਹਣੀ ਖੇਡ ਦੇ ਮਾਲਕ ਖੇਡ ਜਦ ਚੰਗੀ ਵਿਖਾਉਂਦੇ ਨੇ। ਉਹ ਬੱਲੇ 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 ਭਾਈ, ਤਾੜੀਆਂ ਤੂੜੀਆਂ ਲਾ ਦੋ ਜੇ ਆਨੰਦ ਆ ਰਿਹਾ। ਹਾਏ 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 ਹਾਏ, ਓਏ ਹੋਏ, ਓ ਬੱਲੇ ਬੱਲੇ ਬੱਲੇ।
ਵਾਹ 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 ਵਾਹ, ਓਏ ਹੋਏ ਹੋਏ,
ਵਾਕਿਆ ਕਹਿੰਦੇ ਜ਼ੋਰ ਪੂਰਾ ਲੱਗਿਆ ਪਿਆ, ਜਾਨ ਪੂਰੀ ਲੱਗੀ ਪਈ ਗੱਭਰੂਆਂ ਦਰਮਿਆਨ। ਕਿ ਸੋਹਣੀ ਖੇਡ ਦੇ ਮਾਲਕ ਖੇਡ ਜਦ ਚੰਗੀ ਵਿਖਾਉਂਦੇ ਨੇ, ਉਹ ਸੈਂਕੜੇ ਨਹੀਂ ਹਜ਼ਾਰਾਂ ਮੀਲਾਂ ਵਿੱਚ ਡੇਰੇ ਲਾਉਂਦੇ ਨੇ।
ਵਾਹ ਬਈ ਵਾਹ,
ਜਿਸ ਮੈਦਾਨ ਵਿੱਚ ਖੇਡਣ ਸੰਦਲੀ ਪੈੜਾ ਪਾ ਜਾਂਦੇ, ਉਹ ਜਿੰਦ ਸਵਾੜਿਆ ਮਾਂ ਪਿਓ ਪਿੰਡ ਦਾ ਨਾਂ ਚਮਕਾ ਜਾਂਦੇ, ਉਹ ਜਿੰਦ ਸਵਾੜਿਆ ਮਾਂ ਪਿਓ ਪਿੰਡ ਦਾ ਨਾਂ ਚਮਕਾ ਜਾਂਦੇ।
ਵਾਹ ਬਈ ਵਾਹ। ਕਹਿੰਦਾ ਉਹ ਜੰਮਣਾ ਵੀ ਕਾਹਦਾ ਜੰਮਣਾ, ਜੇ ਨਾ ਹੋਵਣ ਚਰਚੇ, ਉਹ ਸੀਨਾ ਵੀ ਕਾਹਦਾ ਸੀਨਾ, ਜੇ ਨਾ ਧੱਕ ਧੱਕ ਧੜਕੇ, ਉਹ ਨੱਚਣਾ ਵੀ ਕਾਹਦਾ ਨੱਚਣਾ, ਜੇ ਨਾ ਅੰਗ ਅੰਗ ਫਰਕੇ, ਉਹ ਕੁਸ਼ਤੀ ਵੀ ਕਾਹਦੀ ਕੁਸ਼ਤੀ, ਜੇ ਨਾ ਹੋਵੇ ਫੜ ਅੜਕੇ, ਖਾਵੇ ਨਾ ਜੇ ਲਹੂ ਵਾਲਾ, ਜੇ ਨਾ ਡੌਲੇ ਫਰਕੇ, ਖਾਵੇ ਨਾ ਜੇ ਲਹੂ ਵਾਲਾ, ਜੇ ਨਾ ਡੌਲੇ ਫਰਕੇ।
ਵਾਹ ਵੀ ਵਾਹ, ਨਹੀਂ ਰੀਸਾ।
ਵਾਹ ਬਈ ਵਾਹ,
ਲਓ ਸਨੀ ਬਲਬਣ ਰਾਮੇਵਾਲ ਵਾਲਾ ਉੱਪਰਲੇ ਪਾਸੇ ਆ ਤੇ ਨੀਚਲੇ ਪਾਸੇ ਯੁਵਰਾਜ ਬਲਬਣ ਖੈਰਦੀ। ਇਹ 2 ਨੰਬਰ ਝੰਡੀ ਦੀ ਕੁਸ਼ਤੀ ਆ 31,000, ਪਰ ਬਾਤਾਂ ਸਮੇਂ ਦੀਆਂ ਹੋਣਗੀਆਂ, ਕੌਣ ਜਿੱਤੇਗਾ ਕੌਣ ਹਾਰੇਗਾ। ਕਹਿੰਦਾ ਪੱਟਾਂ ਦੀ ਤਿਆਰੀ ਦੱਸਦੀਆਂ ਬੈਠਕਾਂ, ਉਹ ਮੋਟੀ ਧੌਣ ਭਰਦੀ ਗਵਾਹੀ ਜੋਰਾਂ ਦੀ, ਸਿੰਗਾਰਦੇ ਨੇ ਡੰਡ ਡੌਲਿਆਂ ਦੀ ਸੇਪ ਨੂੰ, ਮਿਹਨਤ ਮੁਹਤਾਜ ਨਾ ਸਟੈਪਾਂ ਮੋਰਾਂ ਦੀ। ਉਹ ਖਾਧੀ ਹੋਈ ਖੁਰਾਕ ਜਿਹੜਾ ਛੱਡੇ ਲਾਲੀਆਂ, ਸਾਦਗੀ ਵਧਾਉਂਦੀ ਸੋਭਾ ਉਸਤਾਦ ਦੀ, ਕਿ ਸੋਨੀ ਘੱਟ ਬੋਲਣਾ ਪਸੰਦ ਮੱਲਾਂ ਨੂੰ, ਤਾਈਓ ਕੁਦਰਤ ਨਾਲ ਸੁਰਤ ਨਿਵਾਜਦੀ। ਉਹ ਸੋਨੀ ਘੱਟ ਬੋਲਣਾ ਪਸੰਦ ਮੱਲਾਂ ਨੂੰ, ਤਾਈਓ ਕੁਦਰਤ ਨਾਲ ਸੁਰਤ ਨਿਵਾਜਦੀ।
ਵਾਹ ਬਈ ਵਾਹ। ਬਈ ਵੱਡੀ ਝੰਡੀ ਵਾਲੇ ਭਲਵਾਨਾਂ ਨੂੰ ਬੇਨਤੀ ਹੈ, ਕੱਲੀਏ ਦੇਖ ਲਓ, ਕੋਈ ਗੱਲ ਨਹੀਂ ਯਾਰ, ਕੱਲੀ ਕੱਲੀ ਦੇਖ ਲਓ। ਵਾਹ ਬਈ ਵਾਹ। ਨਹੀਂ ਨਹੀਂ, ਕੋਈ ਕਿਧਰੇ ਜਾਂਦੇ, 2 ਮਿੰਟ ਕੋਈ ਸਮਾਂ ਇਹਦਾ ਹੋ ਜਾਣਾ। ਕਹਿੰਦਾ ਸੋਹਣੇ ਬਦਨ ਕਮਾਏ ਹੋਏ ਜੁੱਸੇ ਇਹ ਪਹਿਲਵਾਨਾਂ ਦੇ, ਔਰ ਵਿੱਚ ਅਖਾੜਿਆਂ ਆ ਕੇ ਦੇਖੋ ਬਈ ਜ਼ੋਰ ਪਹਿਲਵਾਨਾਂ ਦੇ, ਔਰ ਵਿੱਚ ਅਖਾੜਿਆਂ ਆ ਕੇ ਦੇਖੋ ਬਈ ਜ਼ੋਰ ਪਹਿਲਵਾਨਾਂ ਦੇ। ਪਿੰਡ ਵਾਸੀਓ, ਆਪਣੇ ਨਗਰ ਵਿੱਚ ਕੁਸ਼ਤੀ ਦੇ ਵਾਰਸ ਆਏ ਨੇ, ਆਓ ਇਹਨਾਂ ਦੇ ਆਪਾਂ ਘੋਲ ਕਰਾਈਏ, ਹੋ ਸਕੇ ਤਾਂ ਸ਼ੁਭ ਕੰਮਾਂ ਵਿੱਚ ਹਿੱਸਾ ਪਾਈਏ, ਹੋ ਸਕੇ ਤਾਂ ਸ਼ੁਭ ਕੰਮਾਂ ਵਿੱਚ ਹਿੱਸਾ ਪਾਈਏ। ਵਾਹ ਜੀ ਵਾਹ।
ਵਾਹ ਵੀ ਵਾਹ, ਨਹੀਂ ਹੋਈ ਸਾ। ਉਹ ਬੱਲੇ ਬੱਲੇ ਬੱਲੇ, ਆਏ ਹਾਏ ਹਾਏ ਹਾਏ। ਵਾਕਿਆ ਚੱਲਦੀ ਕੁਸ਼ਤੀ ਇਹਨਾਂ ਗੱਭਰੂਆਂ ਦਰਮਿਆਨ, ਵੇਖਦੇ ਆ ਕੌਣ ਜਿੱਤੇਗਾ ਕੌਣ ਹਾਰੇਗਾ, ਵੇਖਦੇ ਆ ਕੌਣ ਜਿੱਤੇਗਾ ਕੌਣ ਹਾਰੇਗਾ। ਕਿ ਸੂਰਜ ਵੀ ਅੱਗ ਵਰਸਾਵੇ, ਧੁੱਪਾਂ ਜੇਠ ਤੇ ਹੜ੍ਹ ਦੀਆਂ, ਉਹ ਤਪਦੀ ਜਿਵੇਂ ਤੰਦੂਰੀ ਰੋਟੀ ਇੰਜ ਪਿੰਡੇ ਨੂੰ ਸਾੜਦੀਆਂ। ਕਿ ਪੋਹ ਮਾਘ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ, ਉਹ ਸੁੱਖੀ ਕਕਰਾਲੇ ਵੇਖ ਲੈ ਮੁੱਲ ਮਿਹਨਤ ਲਾਈਆਂ ਦਾ, ਉਹ ਸੁੱਖੀ ਕਕਰਾਲੇ ਵੇਖ ਲੈ ਮੁੱਲ ਮਿਹਨਤ ਲਾਈਆਂ ਦਾ। ਵਾਕਿਆ ਚੱਲਦੀ ਕੁਸ਼ਤੀ ਇਹਨਾਂ ਗੱਭਰੂਆਂ ਦਰਮਿਆਨ, ਵੇਖਦੇ ਆ ਕੌਣ ਜਿੱਤੇਗਾ ਕੌਣ ਹਾਰੇਗਾ।
ਵਾਹ ਬਈ ਵਾਹ। ਵਾਹ, ਇਹਨੂੰ ਟੰਗੀ ਦਾ ਕਹਿੰਦੇ ਨੇ ਬਈ। ਬਹੁਤ ਵਧੀਆ। ਇਹ ਜਿਹੜਾ ਸਨੀ ਪਹਿਲਵਾਨ ਹੈ, ਟੰਗੀ ਬਹੁਤ ਵਧੀਆ ਪਾਉਂਦਾ। ਇੱਕ ਕ੍ਰਿਸ਼ਨ ਪਹਿਲਵਾਨ ਜੀ ਜੋ ਕਿ ਬਹੁਤ ਵਧੀਆ, ਉਹ ਵੀ ਟੰਗੀ ਦਾ ਵਧੀਆ ਪਾਉਂਦਾ। ਬੱਲੇ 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 ਬੱਲੇ, ਵਾਹ ਵਾਹ ਵਾਹ, ਸ਼ਾਬਾਸ਼।
ਹਾਏ ਹਾਏ,
ਬਈ ਜੇ ਕੁਸ਼ਤੀ ਵਧੀਆ ਲੱਗ ਰਿਹਾ, ਇੱਕ ਵਾਰ ਜ਼ੋਰਦਾਰ ਤਾੜੀ ਮਾਰੋ। ਤਾੜੀ ਮਾਰ ਕੇ ਉਹਨਾਂ ਪਹਿਲਵਾਨਾਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰੋ।
ਵਾਕਿਆ ਮੱਲ ਜਿਹਦੇ ਨਾਲ ਪਹਿਲਵਾਨਾਂ ਦਰਮਿਆਨ ਚੱਲਦਾ ਹੋਇਆ।
ਵਾਹ।
ਕਹਿੰਦਾ ਲੋਕੀ ਇੱਕ ਦੂਜੇ ਨੂੰ ਦੱਸਦੇ, ਉਹ ਲੋਕੀ ਇੱਕ ਦੂਜੇ ਨੂੰ ਦੱਸਦੇ, ਇੱਥੇ ਕੁੰਡੀਆਂ ਦੇ ਸਿੰਗ ਫਸਦੇ, ਵਿੱਚ ਅਖਾੜੇ ਦੇ ਮੱਲਾਂ ਦੀ ਹੋਣੀ ਗਹਿਮੋ ਗਹਿਮੀਆਂ। ਇਹ ਠੱਠਗੜ੍ਹ ਦਾ ਕੁਸ਼ਤੀ ਦੰਗਲਾ ਤੱਕ ਤਾਂ ਪੈਣੀ ਐ ਬਾਈ ਜੇ ਯੁਵਰਾਜ ਬਲਬਣ। ਓਹੋ ਓ ਬੱਲੇ ਬੱਲੇ, ਆਏ ਹਾਏ ਬਾਈ ਤਾੜੀਆਂ ਦੁਨੀਆ ਲਾ ਦੇ।
ਓਏ ਹੋਏ, ਹਾਏ ਹਾਏ ਹਾਏ
ਬਾਈ ਜਵਰਾਜ ਪਹਿਲਵਾਨ ਖੈਰਦੀ ਵਾਲਾ ਉੱਪਰਲੇ ਪਾਸੇ ਆ, ਨਸਾਨ ਪਹਿਲਵਾਨ ਜੀ ਦਾ ਭਤੀਜਾ ਹੈ।
ਐਸ ਟਾਈਮ ਉੱਪਰ ਹੈ ਬਈ। ਹਾਂ, ਕਹਿੰਦਾ ਕੁਸ਼ਤੀ ਕਰਨ ਵੇਲੇ ਧਿਆਨ ਕੱਛੂ ਵਰਗਾ, ਗਿਆਨ ਹੰਸ ਵਰਗਾ, ਸਿਮਰਨ ਕੂੰਜ ਵਰਗਾ, ਹੱਠ ਪਤੰਗੇ ਵਰਗਾ, ਅੱਖ ਨਾਗ ਵਰਗੀ, ਝਪਟ ਬਾਜ ਵਰਗੀ, ਦਿਮਾਗ ਕਈ ਵਕੀਲਾਂ ਜਿੰਨਾ ਚਾਹੀਦਾ ਤਾਂ ਕਿਤੇ ਕੁਸ਼ਤੀ ਲੜੀ ਜਾਂਦੀ ਹੈ। ਕੁਸ਼ਤੀ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਕੁਸ਼ਤੀ ਲੜਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਬਹੁਤ ਵਧੀਆ ਦੋਨੇ ਪਹਿਲਵਾਨ, ਬੜਾ ਜ਼ਬਰਦਸਤ ਮੁਕਾਬਲਾ ਚੱਲਦਾ, ਦੋਨੇ ਪਹਿਲਵਾਨ ਬੜੀ ਤਕੜੀ ਕੁਸ਼ਤੀ ਕਰਦੇ ਹੋਏ ਤੇ ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਤੋਂ ਜਿੱਤ ਪ੍ਰਾਪਤ ਕਰਦਾ।
ਵਾਹ ਵੀ ਵਾਹ, ਨਹੀਂ ਰੀਸਾਂ। ਵਾਕਿਆ ਕਹਿੰਦੇ ਜ਼ੋਰ ਪੂਰਾ ਲੱਗਿਆ ਪਿਆ, ਜਾਨ ਪੂਰੀ ਲੱਗੀ ਪਈ ਪਹਿਲਵਾਨਾਂ ਦਰਮਿਆਨ। ਜਵਰਾਜ ਪਹਿਲਵਾਨ ਖੈਰਦੀ ਵਾਲਾ ਉੱਪਰਲੇ ਪਾਸੇ ਆ, ਇਹ ਇਲਾਕੇ ਦਾ ਪਹਿਲਵਾਨ, ਇਲਾਕੇ ਦਾ ਪਹਿਲਵਾਨ ਆ, ਇਲਾਕੇ ਦਾ ਮਾਣ ਆ। ਬਾਜ ਪਹਿਲਵਾਨ ਜੀ ਉਹਨਾਂ ਦਾ ਬੇਟਾ ਏ, ਪਰ ਨੀਚਲੇ ਪਾਸੇ ਸੰਨੀ ਪਹਿਲਵਾਨ ਰਾਮੇ ਵਾਲਾ। ਸੋ ਮੈਂ ਬੇਨਤੀ ਕਰਦਾ ਰੈਫਰੀ ਸਾਹਿਬ ਜੀ, ਸਮਾਂ ਜ਼ਰੂਰ ਦੱਸ ਦਿਓ ਕਿੰਨਾ ਹੋ ਗਿਆ ਬਾਈ। ਹਾਂ, 13.5 ਮਿੰਟ ਦਾ ਸਮਾਂ ਜਿਹੜਾ ਸਮਾਪਤ ਹੋ ਚੁੱਕਿਆ, 6.5 ਮਿੰਟ ਦਾ ਸਮਾਂ ਬਾਕੀ ਹੈ, ਇਹ ਨੋਟ ਕਰਦੇ ਜਾਈਏ।
ਵਾਹ ਜੀ ਵਾਹ, ਬਹੁਤ ਹੀ ਜ਼ਬਰਦਸਤ ਮੁਕਾਬਲਾ ਚੱਲਦਾ ਹੋਇਆ। ਕਹਿੰਦਾ ਧਰਤੀ ਭਾਗਾਂ ਵਾਲੀ, ਔਰ ਜਿੱਥੇ ਮੇਲੇ ਲੱਗਦੇ ਨੇ ਉਹ ਧਰਤ ਪਵਿੱਤਰ ਹੋ ਜਾਂਦੀ, ਜਿੱਥੇ ਪਹਿਲਵਾਨ ਮੱਲ ਯੁੱਧ ਕਰਦੇ ਨੇ ਉਹ ਧਰਤ ਪਵਿੱਤਰ ਹੋ ਜਾਂਦੀ, ਜਿੱਥੇ ਪਹਿਲਵਾਨ ਮੱਲ ਯੁੱਧ ਕਰਦੇ ਨੇ।
ਲਓ ਚਲਦੀ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਗੱਭਰੂਆਂ ਦਰਮਿਆਨਾ। ਕਹਿੰਦਾ ਪਿਛਲੇ ਜਨਮ ਜਿਨ੍ਹਾਂ ਨੇ ਪੁੰਨ ਕੀਤੇ, ਹਿੱਸੇ ਉਹਨਾਂ ਦੇ ਆਉਂਦਾ ਹੈ ਮਹਾਨ ਬੰਦਾ, ਲੱਕੜ ਨਾਲ ਲੋਹਾ ਵੀ ਤਰ ਜਾਂਦਾ।
ਵਾਹ ਵੀ
ਦੇ ਉਸਤਾਦ ਭਾਨਾ ਪਹਿਲਵਾਨ ਜੀ ਦੁਬਰਜੀ ਵਾਲੇ ਅਚੇਚੇ ਤੌਰ ਤੇ ਪੁੱਜੇ ਹੋਏ ਆ, ਨਾਲੇ ਕੁਲਵੰਤ ਪਹਿਲਵਾਨ ਜੀ ਮੰਡਿਆਲਾ, ਭਾਗਾ ਪਹਿਲਵਾਨ ਜੀ ਬੋੜੂ, ਜਿੰਨੇ ਵੀ ਪਹਿਲਵਾਨ ਸਾਡੇ ਨਾਲ ਪੁੱਜੇ ਹੋਏ ਆ, ਸਭ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਆ। ਸੁੱਚਾ ਪਹਿਲਵਾਨ ਜੀ ਪਿੱਤੀ ਵਾਲੇ, ਜਿਨ੍ਹਾਂ ਨੇ ਰੈਫਰ ਦੀਆਂ ਸੇਵਾਵਾਂ ਕੀਤੀਆਂ ਨੇ, ਉਹਨਾਂ ਦਾ ਵੀ ਵੱਡਾ ਧੰਨਵਾਦ ਆ।
ਵਾਹ ਜੀ ਵਾਹ, ਬਹੁਤ ਵਧੀਆ ਜੀ। ਨਿਸ਼ਾਨ ਪਹਿਲਵਾਨ ਜੀ ਸ਼ੇਰੋਂ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਫੌਜੀ ਪਹਿਲਵਾਨ ਜੀ ਅੰਮ੍ਰਿਤਸਰ, ਉਹ ਵੀ ਪੁਲਿਸ ਦੀ ਸੇਵਾ ਨਿਭਾਉਂਦੇ ਹੋਏ। ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ। ਕਹਿੰਦਾ ਧਰਤੀ ਭਾਗਾਂ ਵਾਲੀ, ਜਿੱਥੇ ਮੇਲੇ ਲੱਗਦੇ ਨੇ ਉਹ ਧਰਤੀ ਪਵਿੱਤਰ ਹੋ ਜਾਂਦੀ, ਜਿੱਥੇ ਪਹਿਲਵਾਨ ਮੱਲ ਯੁੱਧ ਕਰਦੇ ਨੇ। ਆਹ ਕੁਰੂਕਸ਼ੇਤਰ ਦੀ ਪਵਿੱਤਰ ਧਰਤੀ ਦੇ ਉੱਤੇ ਕੌਰਵਾਂ ਪਾਂਡਵਾਂ ਦਾ 18 ਦਿਨ ਜੰਗ ਯੁੱਧ ਹੋਇਆ। ਕਰਨ ਵਰਗੇ ਯੋਧਿਆਂ ਦੇ ਤੀਰਾਂ ਨਾਲ ਪੁੱਟੇ ਹੋਏ ਖੂਹ ਅੱਜ ਉੱਥੇ ਮੌਜੂਦ ਨੇ। ਭੀਮ ਸੈਨ ਦੇ ਪੂੰਛਾਂ ਤੋਂ ਫੜ ਕੇ ਹੱਥ ਉੱਪਰ ਤੱਕ ਸੁੱਟੇ ਹੋਏ ਅੱਜ ਤੱਕ ਵਾਪਸ ਨਹੀਂ ਆਏ। ਅੱਜ ਵੀ ਉਹਨੂੰ ਯੁੱਧ ਭੂਮੀ ਕਿਹਾ ਜਾਂਦਾ ਹੈ, ਅੱਜ ਵੀ ਉਹਨੂੰ ਯੁੱਧ ਭੂਮੀ ਦੇ ਨਾਲ ਯਾਦ ਕੀਤਾ ਜਾਂਦਾ ਹੈ। ਇਹ ਧਰਤੀ ਭਾਗਾਂ ਵਾਲੀ ਹੈ ਜਿੱਥੇ ਪਹਿਲਵਾਨਾਂ ਦੇ ਚਰਨ ਪੈਂਦੇ ਨੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਅਸੀਂ ਸੰਧੂ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪ ਪਹਿਲਵਾਨੀ ਦਾ ਇਸ਼ਕ ਆਪਣੇ ਪਿੰਡੇ ਤੇ ਹੰਢਾਇਆ ਤੇ ਬਹੁਤ ਵਧੀਆ ਕੁਸ਼ਤੀ ਦੰਗਲ ਕਰਵਾਉਂਦੇ ਨੇ ਨੇਕ ਕਮਾਈ ਦੇ ਵਿੱਚੋਂ। ਸੰਧੂ ਪਰਿਵਾਰ, ਕਰਮਾ ਪਹਿਲਵਾਨ ਜੀ, ਹੈਪੀ ਪਹਿਲਵਾਨ ਜੀ ਤੇ ਧਰਮ ਸਿੰਘ ਜੀ ਸੰਧੂ ਸਾਹਿਬ, ਸੰਧੂ ਪਰਿਵਾਰ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਵਾਹ ਬਈ ਵਾਹ। ਤੇ ਹੁਣ ਮੈਂ ਬੇਨਤੀ ਕਰਦਾ ਗੁਰਦੇਵ ਪਹਿਲਵਾਨ ਜੀ ਠੱਠਗੜ੍ਹ, ਖਾੜੇ ਨੂੰ ਸਲਾਮੀ ਦਿਓ ਪਹਿਲਵਾਨ ਜੀ। ਗੁਰਦੇਵ ਪਹਿਲਵਾਨ ਜੀ ਠੱਠਗੜ੍ਹ, ਜਿਨ੍ਹਾਂ ਨੇ ਬਹੁਤ ਵਧੀਆ ਜੋੜੇ ਮਿਲਾਉਣ ਦੀ ਸੇਵਾ ਕੀਤੀ ਹੈ, ਇਹਨਾਂ ਦੇ ਨਾਂ ਤੇ ਵੀ ਜ਼ੋਰਦਾਰ ਤਾੜੀ ਮਾਰ ਦਿਓ। ਅੱਜ ਅੰਦਰ ਪਹਿਲਵਾਨ ਜੀ ਖੜਦੀ। ਹਾਂਜੀ, ਸਾਡੇ ਹੈਪੀ ਪਹਿਲਵਾਨ ਜੀ ਆਸਟ੍ਰੇਲੀਆ, ਪਹਿਲਵਾਨ ਜੀ ਨੂੰ ਬੇਨਤੀ ਕਰਦਾ ਇੱਕ ਵਾਰ ਸੰਗਤਾਂ ਨਾਲ ਫਤਿਹ ਸਾਂਝੀ ਕਰੋ। ਹੈਪੀ ਪਹਿਲਵਾਨ ਜੀ ਆਸਟ੍ਰੇਲੀਆ। ਬਈ ਜਵਾਨੋ, ਜਿਸ ਪਹਿਲਵਾਨ ਨੇ ਰੋਮ ਰੋਮ ਵਿੱਚ ਪਹਿਲਵਾਨੀ ਰਚੀ ਹੈ, ਪਹਿਲਵਾਨਾਂ ਨੂੰ ਪਿਆਰ ਕਰਦੇ ਨੇ, ਸਾਰੇ ਪਹਿਲਵਾਨਾਂ ਨੂੰ ਬੇਨਤੀ ਵੀ ਜ਼ੋਰਦਾਰ ਤਾੜੀ ਮਾਰ ਦਿਓ। ਹਾਂਜੀ, ਹੁਣ ਮੈਂ ਬੇਨਤੀ ਕਰਦਾ ਰਾਜਾ ਪਹਿਲਵਾਨ ਜੀ, ਬਾਅਦ ਝੰਡੀ ਵੇਲੇ ਰਾਜਾ ਪਹਿਲਵਾਨ ਜੀ ਆਓ ਜੀ। ਮੇਰਾ ਬੇਨਤੀ ਹੈ ਸਾਡੇ ਰਾਜਾ ਪਹਿਲਵਾਨ ਜੀ ਠੱਠਗੜ੍ਹ, ਬਹੁਤ ਮਾਣ ਹੈ ਵੀ ਸਾਰੇ ਪਰਿਵਾਰ ਨੇ ਪਹਿਲਵਾਨੀ ਕੀਤੀ, ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਰਾਜੇ ਪਹਿਲਵਾਨ ਜੀ।
ਭਾਈ ਨਾਲ ਮੈਂ ਬੇਨਤੀ ਕਰਦਾ ਕਰਮਾ ਪਹਿਲਵਾਨ ਜੀ ਖੱਟਗੜ੍ਹ, ਸਮੇਂ ਦੇ ਪ੍ਰਸਿੱਧ ਪਹਿਲਵਾਨ ਹੋਇਆ ਹੈਪੀ ਪਹਿਲਵਾਨ ਦੇ ਚਾਚਾ ਜੀ ਨੇ ਇੱਕ ਵਾਰ ਕਰਮੇ ਪਹਿਲਵਾਨ ਜੀ ਦੇ ਨਾਂ ਤੇ ਤਾੜੀਆਂ ਲਾ ਦਿਓ ਬਣਾ ਕੇ।
ਵਾਹ ਜੀ ਵਾਹ,
ਦੁਨੀਆ ਪੱਬਾਂ ਭਾਰ ਕੀਤੀ ਹੈ ਕਰਮਾ ਪਹਿਲਵਾਨ ਜੀ ਨੇ, ਸਮੇਂ ਦੇ ਪ੍ਰਸਿੱਧ ਪਹਿਲਵਾਨ ਹੋਇਆ।
ਵਾਹ ਬਈ ਵਾਹ। ਅਦਰ ਸਵਾਰੀ ਦਾ ਪਾਇਆ ਬਈ ਯੁਵਰਾਜ ਪਹਿਲਵਾਨ ਖੈਰ ਜੀ ਨੇ, ਤੇ ਸ਼ਨੀ ਪਹਿਲਵਾਨ ਜੀ ਥੱਲੇ, ਯੁਵਰਾਜ ਪਹਿਲਵਾਨ ਉੱਪਰ। ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਹੈ ਬੱਲੇ ਬੱਲੇ, ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਹੈ ਬੱਲੇ ਬੱਲੇ। ਬਹੁਤ ਵਧੀਆ ਕੁਸ਼ਤੀ ਕਰਨਾ ਉਹਦਾ। ਕਹਿੰਦਾ ਕੁਸ਼ਤੀ ਕੁਸ਼ਤੀ ਹਰ ਕੋਈ ਕਰਦਾ ਹੈ ਬਈ, ਕੁਸ਼ਤੀ ਕਰਨੀ ਔਖੀ ਏ, ਮਨ ਮਾਰ ਸਾਹ ਜੋ ਬਣਦੇ ਉਹਨਾਂ ਲਈ ਫਿਰ ਸੌਖੀ ਏ, ਮਨ ਮਾਰ ਸਾਹ ਜੋ ਬਣਦੇ ਉਹਨਾਂ ਲਈ ਫਿਰ ਸੌਖੀ ਏ।
ਲਓ ਇਸ ਸਮੇਂ ਜਬਰਾਜ ਪਹਿਲਵਾਨ ਖੈਰਦੀ ਬੜਾ ਉੱਪਰਲੇ ਪਾਸੇ ਆ ਤੇ ਨਿਚਲੇ ਪਾਸੇ ਸਨੀ ਪਹਿਲਵਾਨ ਰਾਮੇਵਾਲ। ਕਹਿੰਦਾ ਘੜੀ ਦੀ ਘੜੀ ਤਾਂ ਟਾਈਮ ਟੱਪ ਸਕਦਾ, ਉਹ ਰੈੱਡ ਬੁੱਲ ਪੀ ਕੇ ਤੇ ਲਗਾ ਕੇ ਬੰਬਈ, ਜਿਹੜੇ ਮੱਲਾਂ ਨੇ ਕਾਂਟਾ ਨਿੱਤ ਫਿਰਨਾ ਉਹਦੇ ਲਈ ਤਾਂ ਪੀਣੇ ਪੈਣਗੇ ਬਦਾਮ ਬਈ। ਜੇ ਚਾਹੁੰਦੇ ਹੋ ਸਟੇਟਸ ਬਣਾ ਕੇ ਰੱਖਣਾ ਤਾਂ ਟਾਲੇ ਉੱਤੇ ਲਾ ਕੇ ਟਾਈਮ ਨੂੰ ਟਪਾਇਓ ਨਾ। ਉਹ 25 ਕੁ ਮਿੰਟ ਦੀ ਸੋਨੀ ਰਹਿ ਗਈ ਕੁਸ਼ਤੀ, ਇਹਦੇ ਵਿੱਚ ਵੀ 17 ਵਾਰ ਮਿੱਟੀ ਲਾਇਓ ਨਾ। ਉਹ 25 ਕੁ ਮਿੰਟ ਦੀ ਸੋਨੀ ਰਹਿ ਗਈ ਕੁਸ਼ਤੀ, ਇਹਦੇ ਵਿੱਚ ਵੀ 17 ਵਾਰ ਮਿੱਟੀ ਲਾਇਓ ਨਾ। ਭਾਈ ਦਰਸ਼ਕੋ, ਇਹ ਗੱਲ 16 ਆਨੇ ਸੱਚ ਆ। ਸਾਇੰਸ ਨੇ ਵੀ ਸਿੱਧ ਕਰਤਾ ਵੀ ਜਿੰਨੀ ਆਪਾਂ ਤਾੜੀਆਂ ਜ਼ੋਰ ਦੀ ਮਾਰੀਏ ਓਨੇ ਆਪਣੇ ਬਿਮਾਰੀਆਂ ਨਾਲ ਲੜਨ ਵਾਲੇ ਕਣ ਵੱਧਦੇ ਆ। ਜੇ ਕੁਸ਼ਤੀਆਂ ਦਾ ਸਵਾਦ ਆਇਆ ਇੱਕ ਵਾਰ ਤਾੜੀਆਂ ਲਾ ਦਿਓ ਮੱਲਾਂ ਲਈ ਬਣਾ ਕੇ, ਸੰਗਤ ਨੂੰ ਬੇਨਤੀ ਆ।
ਵਾਹ ਜੀ ਵਾਹ, ਬੱਲੇ ਬੱਲੇ। ਜੁਗਰਾਜ ਪਹਿਲਵਾਨ, ਜੁਗਰਾਜ ਪਹਿਲਵਾਨ ਖੈਰਦੀ ਐਸ ਟਾਈਮ ਉੱਪਰ ਆ ਬਈ। ਕਹਿੰਦੇ ਕਈ ਪਹਿਲਵਾਨ ਜੱਗ ਤੇ ਆ ਕੇ ਬਈ ਹੱਕ ਦੀ ਕਾਰ ਕਮਾਉਂਦੇ, ਅਖਾੜੇ ਦੇ ਵਿੱਚ ਕਰਦੇ ਕੁਸ਼ਤੀ, ਜਾਂ ਢਹਿੰਦੇ ਜਾਂ ਢਾਉਂਦੇ, ਕਲਾ ਜੰਗ ਮਲਤਾਨੀ ਜਾਂ ਦਾ ਸਖੀ ਚਲਾਉਂਦੇ, ਵਿਰੋਧੀ ਮੱਲ ਨੂੰ ਹੇਠਾਂ ਸਿੱਟ ਕੇ ਰਗੜਾ ਖੂਬ ਚੜਾਉਂਦੇ। ਉਹ ਬਹੁਤੇ ਮੈਂ ਦੇਖੇ ਬਈ ਗੋਡਾ ਧਰ ਕੇ ਢਾਉਂਦੇ, ਬਹੁਤੇ ਮੈਂ ਦੇਖੇ ਗੋਡਾ ਧਰ ਕੇ ਢਾਉਂਦੇ।
ਭਾਈ 1 ਮਿੰਟ ਦਾ ਸਮਾਂ ਬਾਕੀ ਹੈ ਚੱਲਦੀ ਕੁਸ਼ਤੀ ਦਾ।
ਇਹ ਨੋਟ ਕਰਦੇ ਜਾਈਏ।
ਤੇ ਹੁਣ ਮੈਂ ਬੇਨਤੀ ਕਰਦਾ ਨਿਸ਼ਾਨ ਪਹਿਲਵਾਨ ਜੀ ਸ਼ੇਰੋਂ, ਇੱਕ ਵਾਰ ਖਾੜੇ ਨੂੰ ਸਲਾਮੀ ਦਿਓ ਜੀ। ਪਹਿਲਵਾਨਾਂ ਦਾ ਮੱਕਾ ਕਰਕੇ ਜਾਣਿਆ ਜਾਂਦਾ ਹੈ। ਵੱਡੇ ਵੱਡੇ ਪਹਿਲਵਾਨ ਤਿਆਰ ਕਰਕੇ ਪੰਜਾਬ ਦੀ ਝੋਲੀ ਪਾਏ ਨੇ ਸ਼ੇਰੋਂ ਨਗਰ ਨੇ। ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਨਿਸ਼ਾਨ ਪਹਿਲਵਾਨ ਜੀ, ਕੁਸ਼ਤੀ ਖਾੜਾ ਸ਼ੇਰੋਂ, ਜਿਨ੍ਹਾਂ ਨੇ ਬਹੁਤ ਵਧੀਆ ਮੁਨਸਫ ਦੀ ਸੇਵਾ ਨਿਭਾਈ ਹੈ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਵਾਹ ਬਈ ਵਾਹ। ਬਾਈ, ਅੱਧੇ ਮਿੰਟ ਦਾ ਸਮਾਂ ਬਾਕੀ ਹੈ, ਨੋਟ ਕਰਦੇ ਜਾਈਏ। ਪਹਿਲਵਾਨਾਂ ਦਰਮਿਆਨ ਜ਼ੋਰ ਪੂਰਾ ਲੱਗਿਆ, ਜਾਨ ਪੂਰੀ ਲੱਗੀ ਹੈ। ਵੇਖਦੇ ਆ ਕੌਣ ਜਿੱਤੇਗਾ, ਕੌਣ ਹਾਰੇਗਾ। ਕਿ ਜਾਗਦੀ ਅੱਖਾਂ ਨਾਲ ਵੇਖੇ ਸੁਪਨੇ, ਹਿੰਮਤ ਕਰੋਗੇ ਪੂਰੇ ਤਾਂ ਹੋਣਗੇ। ਉਹ ਮੰਜੇ ਤੇ ਪਿਆਂ ਨੂੰ ਸਕਸੈਸ ਨਾ ਮਿਲੇ, ਉਹ ਦੁਨੀਆ ਦੇ ਇਤਿਹਾਸ ਵਿੱਚ ਨਾਂ ਹੋਣਗੇ। ਕਿ ਘੱਲ ਨਾ ਸੱਟ ਸੁਣਨੀ ਪੈਂਦੀ ਘੱਲਣੀ, ਫਿਰ ਕਿਤੇ ਜਾ ਕੇ ਹੈ ਨਿਆਉਂਦੀ ਦੁਨੀਆ। ਮਿਹਨਤ ਦੇ ਸੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾਲ ਫੋਟੋਆਂ ਖਿਚਾਉਂਦੀ ਦੁਨੀਆ। ਬਾਈ, 20 ਮਿੰਟ ਦਾ ਸਮਾਂ ਜਿਹੜਾ ਸਮਾਪਤ ਹੋ ਚੁੱਕਿਆ।
ਫੌਜੀ ਸਾਹਿਬ, ਕੁਸ਼ਤੀ ਬਣੀ ਹੋਈ ਹੈ, ਥੋੜਾ ਹੱਥ ਫੜ ਕੇ ਜ਼ੋਰਦਾਰ ਤਾੜੀ ਮਾਰੋ ਦੋਨੇ ਪਹਿਲਵਾਨਾਂ ਦੇ ਨਾਲ।
ਵਾਹ ਜੀ ਵਾਹ। ਨਹੀਂ, ਮੈਂ ਬੇਨਤੀ ਕਰਦਾ ਆਖਰ ਸਾਨਵੀਰ ਬਰਬੜ ਕੋਹਾਲੀ।